ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਹੋਏ ਬਹਾਦਰ, ਅਖਲਾਕੀ, ਇਨਸਾਫ ਪਸੰਦ, ਬੇਇਨਸਾਫੀ ਦੇ ਖਿਲਾਫ ਇਸ ਠੰਡ ਦੇ ਵਿੱਚ ਦੂਰ ਦਰਾਡਿਓਂ ਜੋ ਤੁਸੀਂ ਚੱਲ ਕੇ ਆਏ ਹੋ, ਪਹਿਲਾਂ ਫਤਿਹ ਸਵੀਕਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਜ਼ੁਲਮ ਦੇ ਖਿਲਾਫ, ਬੇਇਨਸਾਫੀ ਦੇ ਖਿਲਾਫ, ਚਾਹੇ ਉਹ ਕਿਸੇ ਸ਼ਕਲ ਵਿੱਚ ਹੋਵੇ, ਚਾਹੇ ਉਹ ਅੱਜ ਭਾਨੇ ਸਿੱਧੂ ਦੇ ਤਿੰਨ ਪਰਚਿਆਂ ਦੀ ਸ਼ਕਲ ਦੇ ਵਿੱਚ ਹੋਵੇ, ਚਾਹੇ ਉਸ ਤੋਂ ਪਹਿਲਾਂ ਸਾਡੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾ ਕੇ ਉਹਨਾਂ ਨੂੰ ਅਸਾਮ ਤੇ ਦਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਭੇਜਣ ਦੇ ਖਿਲਾਫ ਹੋਵੇ, ਚਾਹੇ ਉਸ ਤੋਂ ਪਹਿਲਾਂ ਝੂਠੇ ਪਰਚੇ, ਪੁਲਿਸ ਦਾ ਦੁਰਇਸਤੇਮਾਲ, ਸਾਰੀ ਸਰਕਾਰੀ ਅਮਲੇ ਦਾ ਜ਼ਾਤੀ ਤੌਰ ਤੇ ਆਪਣੇ ਵਿਰੋਧੀਆਂ ਦੇ ਖਿਲਾਫ ਕਿੜ ਕੱਢਣ ਦਾ ਹੋਵੇ, ਪੰਜਾਬ ਦੇ ਬਹਾਦਰ ਲੋਕਾਂ ਨੇ ਹਮੇਸ਼ਾ ਆਵਾਜ਼ ਉਠਾਈ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਭਗਵੰਤ, ਮੈਨੂੰ ਲੱਗਦਾ ਕਿ ਇਹ ਬਿਲਕੁਲ ਕੋਰਾ ਵਾ ਇਤਿਹਾਸ ਤੋਂ ਪੰਜਾਬ ਤੋਂ, ਕਿਉਂਕਿ ਜਿਹੜੇ ਵੀ ਬੰਦੇ ਨੇ ਪੰਜਾਬ ਦਾ ਇਤਿਹਾਸ ਪੜ੍ਹਿਆ ਹੋਊਗਾ ਜਾਂ ਜਾਣਕਾਰੀ ਰੱਖਦਾ ਹੋਊਗਾ, ਉਹ ਫਿਰ ਆਪਣੇ ਹੀ ਲੋਕਾਂ ਤੇ, ਪੰਜਾਬੀਆਂ ਤੇ ਤੇ ਸਿੱਖਾਂ ਤੇ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ ਜ਼ੁਲਮ ਨਾ ਢਾਉਂਦਾ। ਪੰਜਾਬ ਦੇ ਬਹਾਦਰ ਲੋਕਾਂ ਨੇ ਸਦੀਆਂ ਤੋਂ ਅਬਦਾਲੀਆਂ ਦਾ, ਦੁਰਾਨੀਆਂ ਦਾ, ਮੁਗਲਾਂ ਦਾ, ਜ਼ਕਰੀਆ ਖਾਨ ਦਾ, ਮੀਰ ਮੰਨੂ ਦਾ ਜ਼ਿਕਰ ਹੋਇਆ ਇੱਥੋਂ, ਵਜ਼ੀਰ ਖਾਨ ਦਾ ਜ਼ਿਕਰ ਹੋਇਆ, ਇੱਥੇ ਘੱਲੂਘਾਰੇ ਹੋਏ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਪੈਂਤੀ ਪੈਂਤੀ ਹਜ਼ਾਰ, ਚਾਲੀ ਚਾਲੀ ਹਜ਼ਾਰ ਬੱਚੇ ਵੀ ਬਖਸ਼ੇ ਨਹੀਂ ਗਏ, ਔਰਤਾਂ ਬੱਚਿਆਂ ਦੇ ਸਿਰਾਂ ਨੂੰ ਨੇਜਿਆਂ ਤੇ ਟੰਗ ਕੇ ਕਤਲੋ ਗਾਰਤ ਹੋਈ ਤੇ ਉਹ ਨਹੀਂ ਮੁਕਾ ਸਕੇ ਭਗਵੰਤ। ਆ ਮੀਰ ਮੰਨੂ ਦਾ ਹੁਣੇ ਪੜ੍ਹ ਕੇ ਗਏ ਕੋਟ, ਮੰਨੂ ਸਾਡੀ ਦਾਤਰੀ, ਭਗਵੰਤ ਚੰਗੀ ਤਰ੍ਹਾਂ ਸੁਣ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਸਾਨੂੰ ਵੱਢਦਾ ਅਸੀਂ ਦੂਣ ਆਹ ਦੇਖ ਲੈ ਕਾਠਾ ਚ।
ਸਵਾਏ ਹੋਏ। ਸਤਿ ਸ੍ਰੀ ਅਕਾਲ।
ਭਗਵੰਤ, ਅੱਜ ਇਕੱਠ ਦੇਖ ਲਾ। ਭਗਵਾ ਭਾਨਾ ਸਿੱਧੂ ਅੱਜ ਇੱਕ ਬੇਇਨਸਾਫੀ ਦਾ ਮੁਜੱਸਮਾ ਬਣਾਇਆ ਤੂੰ ਉਸ ਨੂੰ। ਜ਼ਮਾਨਤ ਮਿਲੀ, ਇੱਕ ਹੋਰ ਪਰਚਾ। ਜਦੋਂ ਪਤਾ ਲੱਗਿਆ ਕਿ ਕੋਈ ਇਹਦੇ 'ਚ ਵੀ ਜ਼ਮਾਨਤ ਮਿਲ ਜਾਣੀ ਆ, ਇੱਕ ਅਬੋਹਰ ਦੇ ਵਿੱਚ ਝੂਠਾ ਪਰਚਾ। ਮੈਂ ਇੱਕ ਅੱਜ ਤੁਹਾਡੇ ਕੋਲੋਂ, ਇਸ ਤੋਂ ਪਹਿਲਾਂ ਕਿ ਮੈਂ ਅੱਗੇ ਥੋੜੀ ਜਿਹੀ ਗੱਲ ਕਰਨੀ ਆ, ਮੈਂ ਤੁਹਾਡੇ ਕੋਲੋਂ ਇੱਕ ਨਾ ਇੱਕ ਮਤਾ ਪਾਸ ਕਰਵਾਉਣਾ ਵਾ, ਕਿਉਂਕਿ ਭਗਵੰਤ ਮਾਨ ਦੋ ਚੀਜ਼ਾਂ, ਦੋ ਫੋਟੋਆਂ ਟੰਗਦਾ ਆਪਣੇ ਪਿੱਛੇ। ਕੇਜਰੀਵਾਲ ਵੀ ਟੰਗਦਾ ਵਾ, ਇੱਕ ਟੰਗਦਾ ਸ਼ਹੀਦ ਭਗਤ ਸਿੰਘ ਜੀ ਦੀ ਔਰ ਇੱਕ ਟੰਗਦਾ ਉਹ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੇ ਸਾਡਾ ਸੰਵਿਧਾਨ ਘੜਿਆ। ਦੋਸਤੋ, ਬਹਾਦਰ ਪੰਜਾਬੀਓ, ਕੀ ਕਦੀ ਅਗਰ ਸ਼ਹੀਦ ਭਗਤ ਸਿੰਘ ਜੀਂਦਾ ਹੁੰਦਾ, ਕੀ ਉਸਨੇ ਆ ਐਨਐਸਏ ਤੇ ਟਾਡੇ ਵਰਗੇ ਤੇ ਪੋਟਾ ਵਰਗੇ ਕਾਲੇ ਕਾਨੂੰਨਾਂ ਦਾ ਸਾਥ ਦੇਣਾ ਸੀਗਾ? ਹਰਗਿਜ਼ ਨਹੀਂ। ਜਿਹੜਾ ਆਦਮੀ ਆਪਣੀ ਜਾਨ ਗਵਾ ਗਿਆ ਉਸ ਵਕਤ ਦੇ ਜ਼ੁਲਮ ਦੇ ਖਿਲਾਫ, ਉਸ ਦੀ ਫੋਟੋ ਟੰਗੀ ਹੋਈ ਆ। ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਟੰਗੀ ਹੋਈ ਆ। ਕੀ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੇ ਸੰਵਿਧਾਨ ਘੜਿਆ, ਕੀ ਉਹਨਾਂ ਨੇ ਅਧਿਕਾਰ ਦਿੱਤਾ ਵਾ ਕਿ ਭਾਨੂੰ ਭਾਨੇ ਸਿੱਧੂ ਤੇ ਤਿੰਨ ਝੂਠੇ ਪਰਚੇ, ਜੇ ਖਹਿਰੇ ਦੀ ਜ਼ਮਾਨਤ ਹੋਵੇ, ਉਹਦੇ ਤੇ ਇੱਕ ਉਦੋਂ ਤੜਕੇ ਦੋ ਵੱਜ ਕੇ ਦਸ ਮਿੰਟ ਤੇ ਝੂਠਾ ਪਰਚਾ, ਕਦੀ ਲੱਖੇ ਤੇ ਪਰਚਾ, ਕਦੀ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਚੱਕ ਕੇ ਐਨਐਸਏ ਲਾ ਕੇ ਤੇ ਅਸਾਮ ਦੀਆਂ ਜੇਲ੍ਹਾਂ ਵਿੱਚ। ਸੰਵਿਧਾਨ ਦੇ ਵਿੱਚ ਸਭ ਕੁਝ ਹੈ। ਅਗਰ ਸਾਡੇ ਨੌਜਵਾਨਾਂ ਨੇ ਕੋਈ ਗਲਤੀ ਕੀਤੀ ਹੈ ਅਜਨਾਲੇ ਥਾਣੇ 'ਚ, ਵੈਸੇ ਤਾਂ ਕਰਦਾ ਸੀ ਉਹ ਪ੍ਰਚਾਰ, ਸਿੱਖੀ ਦਾ ਪ੍ਰਚਾਰ, ਨਸ਼ਿਆਂ ਦਾ ਖਿਲਾਫ ਪ੍ਰਚਾਰ, ਲੇਕਿਨ ਚਲੋ ਮੰਨ ਲਿਆ ਕਿ ਅਜਨਾਲੇ ਵਿੱਚ ਇੱਕ ਝੜਪ ਹੋ ਗਈ, ਤੁਸੀਂ ਤਿੰਨ ਸੌ ਸੱਤ ਲਾਓ, ਤੁਸੀਂ ਚਾਰ ਸੌ ਬਵੰਜਾ ਲਾਓ, ਤੁਸੀਂ ਉਹਨਾਂ ਦੇ ਪਰਚੇ ਦਰਜ ਕਰਕੇ ਉਹਨੂੰ ਪੰਜਾਬ ਦੀ ਜੇਲ੍ਹ ਵਿੱਚ ਰੱਖੋ। ਕੀ ਬਾਬਾ ਸਾਹਿਬ ਅੰਬੇਦਕਰ ਨੇ ਇਹ ਤੁਹਾਨੂੰ ਅਧਿਕਾਰ ਦਿੱਤਾ ਸੀ ਇਸ ਸੰਵਿਧਾਨ ਦੇ ਵਿੱਚ ਕਿ ਪੰਜਾਬ ਦੇ ਨੌਜਵਾਨਾਂ ਨੂੰ ਚੱਕ ਕੇ ਤੁਸੀਂ ਅਸਾਮ ਦੀਆਂ ਜੇਲ੍ਹਾਂ ਵਿੱਚ? ਸੋ ਅੱਜ ਤੁਹਾਡੇ ਦੇ, ਕਿਉਂਕਿ ਅੱਜ ਇੱਕ ਪੰਜਾਬ ਦਾ ਇਕੱਠ ਆ, ਇਸ ਇਕੱਠ ਵਿੱਚ ਸਾਰੀਆਂ ਧਿਰਾਂ, ਸਾਰੀਆਂ ਜਥੇਬੰਦੀਆਂ, ਸਾਰੇ ਵਰਗਾਂ ਦੇ ਲੋਕ, ਮੈਂ ਤੁਹਾਡੇ ਕੋਲ ਅੱਜ ਹੱਥ ਖੜੇ ਕਰਕੇ ਜੈਕਾਰਾ ਛੱਡ ਕੇ ਮਤਾ ਪਾਸ ਕਰਾਉਣਾ ਕਿ ਘੱਟੋ ਘੱਟ ਜੇ ਜ਼ੁਲਮ ਕਰਨਾ ਵਾ, ਕਰ ਤਕੜਾ ਹੋ ਕੇ, ਅਸੀਂ ਝੱਲਾਂਗੇ। ਜੇ ਤੂੰ ਜ਼ੁਲਮ ਕਰਨਾ, ਜਿੰਨਾ ਤੇਰੇ ਕੋਲ ਸਰਕਾਰੀ ਤੰਤਰ ਦਾ ਤੁਸੀਂ ਦੁਰਉਪਯੋਗ ਕਰ ਸਕਦੇ ਆ, ਪਰਚੇ ਕਰ ਸਕਦੇ ਆ, ਜੇਲ੍ਹਾਂ 'ਚ ਸੁੱਟ ਸਕਦੇ ਆ, ਕਰ, ਪਰ ਫਿਰ ਉਹ ਦੋ ਫੋਟੋਆਂ ਪਿੱਛੋਂ ਲਾ ਦਿਓ। ਜੇ ਸਹਿਮਤ ਹੋ ਤਾਂ ਕਰੇ ਹੱਥ ਖੜੇ ਕਰਕੇ ਇਹ ਕਹੋ ਭਗਵੰਤ ਨੂੰ ਕਿ ਅੱਜ ਤੋਂ ਬਾਅਦ ਤੈਨੂੰ ਅਧਿਕਾਰ ਨਹੀਂਗਾ ਕਿ ਤੂੰ ਸ਼ਹੀਦ ਭਗਤ ਸਿੰਘ ਦੀ ਫੋਟੋ ਲਾ ਸਕਦਾ, ਤੈਨੂੰ ਅਧਿਕਾਰ ਨਹੀਂਗਾ ਕਿ ਤੂੰ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾ ਸਕਦਾ। ਤੇ ਸਹਿਮਤ ਹੋ ਤੇ ਜੈਕਾਰਾ ਛੱਡੋ, ਬੋਲੇ ਸੋ ਨਿਹਾਲ।
ਅਕਾਲ। ਬੋਲੇ ਸਤਿ ਸ੍ਰੀ ਅਕਾਲ।
ਇੱਕ ਦਿਨ ਮੈਂ, ਦੋਸਤੋ, ਮੈਂ ਇਨਸਾਨ ਹਾਂ, ਮੈਂ ਕੋਈ